हाँ जी, जो अमृतपाल सिंह का दोबारा एनएसए को बढ़ाया गया एक साल के लिए, क्या कहना चाहेंगे उसको लेकर और किस तरीके की आगे रणनीति आपकी तरफ से की जाए?
ਇਹ ਤਾਂ ਦੇਖੋ ਜੀ, ਇੱਕ ਬਹੁਤ ਦੇਸ਼ ਦੀ ਬਦਕਿਸਮਤੀ ਹੈ ਕਿ ਉੱਥੇ ਹਾਕਮ ਇਹੋ ਜਿਹੇ ਬੈਠੇ ਆ ਕਿ ਜਿਹੜੇ ਇਹ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਆ। ਕਾਨੂੰਨ ਤੇ ਇਹ ਇਹੋ ਜਿਹੇ ਲੋਕਤੰਤਰੀ ਦੇਸ਼ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ, ਫਿਰ ਵੀ ਇਹੋ ਜਿਹੇ ਆਮ ਘੱਟ ਗਿਣਤੀਆਂ 'ਤੇ ਲਾਏ ਜਾ ਰਹੇ ਆ, ਫਿਰ ਉਹਨਾਂ ਨੂੰ ਲੰਮੇ ਸਮੇਂ ਲਈ ਵਧਾਇਆ ਜਾ ਰਿਹਾ ਕਿ ਬਹੁਤ ਵੱਡੀ ਜਿਹੜੀ ਆ ਕਿ ਘੱਟ ਗਿਣਤੀਆਂ ਨੂੰ ਦਬਾਉਣ ਦੀ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਮੇਰਾ ਖਿਆਲ ਹੈ ਕਿ ਇਹ ਇੱਦਾਂ ਕੀਤਿਆਂ ਇਹ ਦੇਸ਼ ਦਾ ਵੀ ਬਹੁਤ ਵੱਡਾ ਨੁਕਸਾਨ ਕਰ ਰਹੇ ਆ, ਆਮ ਲੋਕਾਂ ਨੂੰ ਵੀ ਗਲਤ ਪਾਸੇ ਨੂੰ ਧੱਕਿਆ ਜਾ ਰਿਹਾ ਕਿ ਇੱਕ MP ਹੋਣ ਦੇ ਬਾਵਜੂਦ ਲੋਕ ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਬੰਦੇ 'ਤੇ ਐਵੇਂ ਝੂਠੇ ਇਲਜ਼ਾਮ ਲਗਾ ਕੇ ਉਹਨੂੰ ਅੰਦਰ ਰੱਖਣ ਦੀ, ਜੇ ਉਹ ਐਡਾ ਖਤਰਨਾਕ ਹੁੰਦਾ ਤਾਂ ਲੋਕ ਉਹਨੂੰ ਐਡੇ ਤਾਦਾਦ 'ਚ ਵੋਟਾਂ ਪਾ ਕੇ ਨਾ ਜਿਤਾਉਂਦੇ।
ਇੱਕ ਪਾਸੇ 22 ਅਪ੍ਰੈਲ ਨੂੰ ਐਨਐਸਏ ਖਤਮ ਹੋਣ ਜਾ ਰਹੀ ਸੀ, ਦੂਸਰੇ ਪਾਸੇ ਇੱਕਦਮ ਹੀ ਉਹ 'ਚ ਵਾਧਾ ਕਰਨ ਦੇ ਕੀ ਕਾਰਨ ਸਮਝਦੇ ਜੀ?
ਕਾਰਨ ਕੀ, ਮੇਰੇ ਖਿਆਲ ਕਿ ਰਾਜਨੀਤਿਕ ਬਦਲਾਖੋਰੀ ਹੈ ਇਹਨਾਂ ਦੀ। ਰਾਜਨੀਤਿਕ ਲੋਕਾਂ ਨੇ ਲੋਕਾਂ ਨਾਲ ਧੋਖੇਬਾਜ਼ੀਆਂ ਕਰਕੇ ਸੱਤਾ ਹਥਿਆਈ ਆ ਤੇ ਉਹ ਹੁਣ ਇਹਨਾਂ ਨੂੰ ਲੱਗਦਾ ਕਿ ਜਿਹੜੇ ਲੋਕ ਇਹਨਾਂ ਨੂੰ ਨਹੀਂ ਚਾਹੁੰਦੇ ਉਹ ਅੰਮ੍ਰਿਤਪਾਲ ਨੂੰ ਚਾਹੁੰਦੇ, ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਦਬਾ ਕੇ ਜਾਂ ਜੇਲ੍ਹ 'ਚ ਸੁੱਟ ਕੇ ਅਸੀਂ ਉਹਦੇ ਮਗਰੋਂ ਆਪਣੀ ਰਾਜਨੀਤੀ ਕਰਦੇ ਰਹੀਏ।
ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਬਾਕੀ ਸਾਥੀਆਂ ਨੂੰ ਇੱਥੇ ਪੰਜਾਬ ਲੈ ਆਂਦਾ ਗਿਆ, ਉਹਨਾਂ ਤੋਂ ਐਨਐਸਏ ਖਤਮ ਕਰ ਦਿੱਤੀ ਗਈ, ਕੱਲ੍ਹ ਅੰਮ੍ਰਿਤਪਾਲ ਸਿੰਘ ਤੇ ਹੀ ਕਿਉਂ ਲਗਾਇਆ ਜਾ ਰਿਹਾ? ਇਸ ਦੇ ਪਿੱਛੇ ਕਿਹੜੇ ਵੱਡੇ ਕਾਰਨ ਸਮਝਦੇ ਤੇ ਕਿਹਦੀ ਸਾਜ਼ਿਸ਼ ਸਮਝਦੇ?
ਇਹ ਮੇਰਾ ਖਿਆਲ ਹੈ ਕਿ ਸਾਜ਼ਿਸ਼ ਹੈ ਉਹ। ਸਾਨੂੰ ਤੇ ਇਹ ਵੀ ਖਦਸ਼ਾ ਹੈ ਕਿ ਉਹਨਾਂ ਦੀ ਕੋਈ ਜਾਨ ਨੂੰ ਵੀ ਖਤਰਾ ਹੋ ਸਕਦਾ, ਕਿਉਂਕਿ ਉਹਨਾਂ ਨੂੰ ਇਕੱਲੇ ਰੱਖਿਆ, ਉਹਨਾਂ ਨਾਲ ਕੋਈ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਅਸੀਂ ਇਹ ਪੰਜਾਬ ਸਰਕਾਰ ਜਾਂ ਇਹ ਆਪਣੀ ਹਿੰਦ ਸਰਕਾਰ ਉਹਦੀ ਜ਼ਿੰਮੇਵਾਰ ਹੋਊਗੀ। ਇਸ ਕਰਕੇ ਸਾਨੂੰ ਇਸ ਗੱਲ ਦਾ ਵੀ ਖਦਸ਼ਾ ਕਿ ਉਹਨਾਂ ਨੂੰ ਇਕੱਲੇ ਰੱਖਣ ਦਾ ਜਿਹੜਾ ਮਤਲਬ ਹੈ ਕਿ ਉਹਨਾਂ ਨੂੰ ਸ਼ਾਇਦ ਕੋਈ ਜਾਨੀ ਨੁਕਸਾਨ ਦੀ ਵੀ ਡਰ ਆ ਸਾਨੂੰ।
ਇੱਕ ਪਾਸੇ ਮੈਂਬਰ ਪਾਰਲੀਮੈਂਟ ਹੋਣ ਤੇ ਵੱਡੀ ਗਿਣਤੀ 'ਚ ਵੋਟਾਂ ਜਿਹੜੀਆਂ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਸੀ, ਦੂਸਰੇ ਪਾਸੇ ਉਹਨਾਂ ਨੂੰ ਪੰਜਾਬ ਲਿਆਉਣ 'ਚ ਹੀ ਖਤਰਾ ਨਜ਼ਰ ਆ ਰਿਹਾ।
ਇਹ ਤਾਂ ਇਹ ਹੁਕਮਰਾਨਾਂ ਨੂੰ ਤੁਹਾਨੂੰ ਵੀ ਪੁੱਛਣਾ ਚਾਹੀਦਾ ਕਿ ਜੇ ਉਹ ਐਡਾ ਖਤਰਨਾਕ ਹੁੰਦਾ ਤਾਂ ਲੋਕ ਉਹਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਤਾਂ ਨਹੀਂ ਜਿਤਾ ਸਕਦੇ ਸੀ ਨਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸ਼ਰੇਆਮ ਲੋਕਤੰਤਰ ਦਾ ਕਤਲ ਆ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਪੁਲਿਸ ਰਾਜ ਕਾਇਮ ਕੀਤਾ ਜਾ ਰਿਹਾ ਕਿ ਪੁਲਿਸ ਦੇ ਕੁਝ ਅਫਸਰ ਕਹਿ ਦਿੰਦੇ ਆ ਕਿ ਹਾਂ ਜੀ ਉਹ ਇੱਥੇ ਆਉਣ ਨਾਲ ਖਤਰਾ ਹੋ ਸਕਦਾ, ਤੇ ਖਤਰਾ ਤਾਂ ਰੋਜ਼ ਲੋਕਾਂ ਨੂੰ ਖਤਰੇ 'ਚ ਹੀ ਜੋ ਲੋਕ ਜੀ ਰਹੇ ਆ, ਦਿਨ ਦਿਹਾੜੇ ਕਤਲ ਹੋ ਰਹੇ ਆ, ਉਹ ਖਤਰਾ ਇਹਨਾਂ ਨੂੰ ਦਿਸ ਹੀ ਨਹੀਂ ਰਿਹਾ। ਤੇ ਅੰਮ੍ਰਿਤਪਾਲ ਨਸ਼ੇ ਛਡਾਉਂਦਾ ਤੇ ਨਸ਼ਾ ਜਿਹੜਾ ਸਭ ਸਾਰੀਆਂ ਬਿਮਾਰੀਆਂ ਦੀ ਪੰਜਾਬ 'ਚ ਅੱਧੇ ਕ੍ਰਾਈਮ ਦੀ ਜੜ੍ਹ ਜਿਹੜਾ ਨਸ਼ਾ ਹੈ, ਤੇ ਨਸ਼ੇ ਦੇ ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ, ਇਸ ਕਰਕੇ ਉਹਦੇ ਆਉਣ ਨਾਲ ਮਾਹੌਲ ਖਰਾਬ ਹੋ ਸਕਦਾ। ਤੇ ਜਿਹੜਾ ਮਾਹੌਲ ਖਰਾਬ ਆ 2 ਸਾਲ ਤੋਂ, ਜੇ ਮਾਹੌਲ ਉਹਦੀ ਗੈਰ ਹਾਜ਼ਰੀ 'ਚ ਸਹੀ ਹੁੰਦਾ ਚਲੋ ਫਿਰ ਤਾਂ ਮੰਨਿਆ ਜਾ ਸਕਦਾ ਸੀ ਕਿ ਹਾਂ ਕਿ ਉਦੋਂ ਬਾਅਦ 'ਚ ਕੋਈ ਕਤਲ ਨਹੀਂ ਹੋਇਆ, ਉਦੋਂ ਬਾਅਦ 'ਚ ਕੋਈ ਡਕੈਤੀ ਨਹੀਂ ਹੋਈ, ਉਦੋਂ ਬਾਅਦ ਕੋਈ ਲੁੱਟ ਖੋਹ ਨਹੀਂ ਹੋਈ ਤੇ ਅੰਮ੍ਰਿਤਪਾਲ ਦਾ ਉੱਥੇ ਰਹਿਣਾ ਜਾਇਜ਼ ਸੀ। ਤੇ ਜਦੋਂ ਤੁਸੀਂ ਦਿਨ ਦਿਨ ਦਿਹਾੜੇ ਸਭ ਕੁਝ ਵਾਪਰਿਆ ਤੇ ਫਿਰ ਅੰਮ੍ਰਿਤਪਾਲ ਦੇ ਉੱਪਰ ਮੜ ਕੇ ਤੁਸੀਂ ਇਹ ਚੀਜ਼ਾਂ ਤੋਂ ਸੁਰਖਰੂ ਨਹੀਂ ਹੋ ਸਕੇ। ਲੋਕਾਂ ਨੂੰ ਹੁਣ ਪੂਰੀ ਜਾਣਕਾਰੀ ਆ, ਲੋਕ ਇਹਨਾਂ ਨਾਲ ਨਫ਼ਰਤ ਕਰਦੇ ਆ, ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਇਹ ਇਹਨਾਂ ਨੇ ਕਿਸਾਨਾਂ ਨਾਲ ਧੋਖੇਬਾਜ਼ੀਆਂ ਕੀਤੀਆਂ, ਸਾਰੇ ਕਿਸੇ ਵਰਗ ਨਾਲ ਵੀ, ਟੀਚਰਾਂ ਨੂੰ ਰੋਜ਼ ਕੁੱਟਿਆ ਜਾ ਰਿਹਾ ਕਿਸੇ ਤੇ। ਇਸ ਕਰਕੇ ਮੇਰਾ ਖਿਆਲ ਸਰਕਾਰ ਬਸ ਇੱਕੋ ਹੀ ਹਊਆ ਲੋਕਾਂ 'ਚ ਖੜ੍ਹਾ ਕਰਕੇ, ਲੋਕਾਂ 'ਚ ਡਰ ਭਾਵਨਾ ਪੈਦਾ ਕਰਕੇ, ਦਹਿਸ਼ਤ ਪੈਦਾ ਕਰਕੇ ਬਸ ਆਪਣਾ ਰਾਜ ਚਲਾਉਣਾ ਚਾਹ ਰਹੀ ਹੈ।
ਐਨਐਸਏ ਤੋੜਨ ਦੇ ਲਈ ਤੁਸੀਂ ਮਾਣਯੋਗ ਅਦਾਲਤ 'ਚ ਵੀ ਗਏ ਸੀ, ਹੁਣ ਫਿਰ ਇੱਕ ਵਾਰ ਵਾਧਾ ਹੋ ਗਿਆ, ਕਿ ਦੁਬਾਰਾ ਅਦਾਲਤ ਦਾ ਦਰਵਾਜ਼ਾ?
ਨਹੀਂ, ਅਸੀਂ ਤੇ ਦਰਵਾਜ਼ਾ ਉਦੋਂ ਦਾ ਹੀ ਖੜਕਾ ਰਹੇ ਹਾਂ, ਪਰ ਮੈਂ ਤੇ ਸੋਚਦਾ ਕਿ ਜਿਹੜੀ ਜੁਡੀਸ਼ਰੀ ਵੀ ਆ, ਉੱਤੇ ਵੀ ਸਵਾਲੀਆ ਚਿੰਨ੍ਹ ਖੜ੍ਹਾ ਹੁੰਦਾ ਕਿ ਉਹ ਵੀ ਕੋਈ ਕਿਸੇ ਚੀਜ਼ ਨੂੰ ਕਿਸੇ ਪਾਸੇ ਨਹੀਂ ਲਾ ਰਹੀ।
ਹੁਣ ਅੱਗੇ ਦੀ ਕੀ ਰਣਨੀਤੀ ਹੋਵੇਗੀ?
ਅੱਗੇ ਦੀ ਰਣਨੀਤੀ ਅਸੀਂ ਹੁਣ ਆਪਣੀ ਪਾਰਟੀ ਨਾਲ ਸਲਾਹ ਕਰਕੇ ਅੱਗੇ ਵਾਸਤੇ ਕੋਈ ਸੰਘਰਸ਼ ਕਰਾਂਗੇ। ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਅਸੀਂ ਇਹਨਾਂ ਨਾਲ ਸਾਰੇ ਆਪਣੇ ਵਰਕਰਾਂ ਨਾਲ, ਆਪਣੇ ਆਗੂਆਂ ਨਾਲ ਸਲਾਹ ਗਿਣਤੀ ਕਰਕੇ ਅਸੀਂ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਗਰਾਮ ਉਲੀਕਾਂਗੇ।
ਅੱਜ ਜਥੇਦਾਰ ਸਾਹਿਬਾਨ ਨਾਲ ਵੀ ਮੁਲਾਕਾਤ ਹੋਣ ਜਾ ਰਹੀ ਹੈ, ਇਸੇ ਮੁੱਦੇ ਨੂੰ ਲੈ ਕੇ?
ਨਹੀਂ, ਅਸੀਂ ਆਹੋ ਉਹ ਸਾਡੇ ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਅਸੀਂ ਸਾਰਿਆਂ ਨੂੰ ਇਹ ਚੀਜ਼ ਉਹਨਾਂ ਦੇ ਨੋਟਿਸ ਲਿਆਵਾਂਗੇ ਕਿ ਉਹਨਾਂ ਨੂੰ ਵੀ, ਉਹ ਕੌਮ ਦੇ ਆਗੂ ਆ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਇਹਨਾਂ ਇਹੋ ਜਿਹੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਨਾ ਚਾਹੀਦਾ ਕਿ ਜਿਹੜੇ ਧੱਕੇ ਨਾਲ ਥੋਪੇ ਜਾ ਰਹੇ ਆ ਕੌਮ ਦੇ ਉੱਪਰ।